ਦਸਵੀਂ ਜਮਾਤ ਦੇ ਪਿਆਰੇ ਬੱਚਿਓ, ਮੈਂ ਤੁਹਾਡੇ ਲਈ ਅੱਜ ਵਿਗਿਆਨ ਵਿਸ਼ੇ ਦਾ ਪੰਜਵਾਂ ਲੈਸਨ ਜੈਵਿਕ ਪ੍ਰਕਿਰਿਆਵਾਂ ਲੈ ਕੇ ਆਈ ਹਾਂ। ਜੈਵਿਕ ਪ੍ਰਕਿਰਿਆਵਾਂ ਦੇ ਆਪਾਂ ਪਹਿਲਾਂ ਪ੍ਰਸ਼ਨ ਕੀਤੇ ਸੀ, ਹੁਣ ਆਪਾਂ ਜੈਵਿਕ ਪ੍ਰਕਿਰਿਆਵਾਂ ਦੇ ਅਗਲੇ ਪ੍ਰਸ਼ਨ ਕਰਾਂਗੇ, ਜਿਹੜੇ ਕਿ ਪੇਜ ਨੰਬਰ ਛਿਆਨਵੇਂ ਤੇ ਆ। ਪੇਜ ਨੰਬਰ ਹੈਗਾ ਛਿਆਨਵੇਂ, ਇਹਦੇ ਤੇ ਆਪਾਂ ਪ੍ਰਸ਼ਨ ਹੈ ਉਹ ਕਰਾਂਗੇ ਹੁਣ। ਤਾਂ ਇਹ ਪ੍ਰਸ਼ਨ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਪ੍ਰਸ਼ਨ ਕਰਾਂਗੇ, ਸਵੈਪੋਸ਼ੀ ਪੋਸ਼ਣ ਅਤੇ ਪਰਪੋਸ਼ੀ ਪੋਸ਼ਣ ਵਿੱਚ ਕੀ ਅੰਤਰ ਹੈ? ਇੱਥੇ ਅਸੀਂ ਸੈਂਟਰ 'ਚ ਲਾਈਨ ਲਗਾ ਲੈਂਦੇ ਹਾਂ, ਕਿਉਂਕਿ ਅਸੀਂ ਕਿਤਾਬ ਤੇ ਹੀ ਇਹਨਾਂ ਦੇ ਆਨਸਰ ਕਰ ਰਹੇ ਹਾਂ। ਤੇ ਪਹਿਲੇ ਕੁਐਸਚਨ ਦਾ ਆਨਸਰ ਹੈ ਜਿਹੜਾ ਉਹ ਇੱਥੇ ਅਸੀਂ ਸਵੈਪੋਸ਼ੀ ਪੋਸ਼ਣ ਲਿਖ ਲਾਂਗੇ ਤੇ ਇੱਧਰ ਪਰਪੋਸ਼ੀ ਪੋਸ਼ਣ ਲਿਖ ਲਾਂਗੇ। ਸਵੈਪੋਸ਼ੀ ਪੋਸ਼ਣ ਦੇ ਵਿੱਚ ਉਹ ਜੀਵ ਸਵੈਪੋਸ਼ੀ ਪੋਸ਼ਣ ਵਿੱਚ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ, ਜਿਵੇਂ ਹਰੇ ਪੌਦੇ, ਜਿਵੇਂ ਹਰੇ ਪੌਦੇ ਸਵੈਪੋਸ਼ੀ ਹਨ। ਦੂਸਰੇ ਪਾਸੇ ਹੁਣ ਅਸੀਂ ਪਰਪੋਸ਼ੀ ਲਿਖਦੇ ਹਾਂ। ਪਰਪੋਸ਼ੀ ਪੋਸ਼ਣ ਵਿੱਚ ਜੀਵ ਆਪਣਾ ਭੋਜਨ ਦੂਜੇ ਜੀਵਾਂ ਜਾਂ ਪੌਦਿਆਂ ਤੋਂ ਪ੍ਰਾਪਤ ਕਰਦੇ ਹਨ ਕਰਦੇ ਹਨ ਜਿਵੇਂ ਮਨੁੱਖ, ਗਾਂ, ਸ਼ੇਰ ਆਦਿ। ਇਹ ਸਾਡਾ ਪਹਿਲਾ ਪ੍ਰਸ਼ਨ ਹੋ ਗਿਆ। ਹੁਣ ਅਸੀਂ ਕਰਾਂਗੇ ਦੂਜਾ ਪ੍ਰਸ਼ਨ, ਪੌਦਾ ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਕੱਚੀ ਸਮੱਗਰੀ ਕਿੱਥੋਂ ਲੈਂਦਾ ਹੈ? ਹਾਂਜੀ, ਅਸੀਂ ਜਾਣਦੇ ਹਾਂ ਕਿ ਪੌਦੇ ਆਪਣਾ ਭੋਜਨ ਆਪ ਬਣਾਉਂਦੇ ਆ, ਤਾਂ ਪੌਦਾ ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਕੱਚੀ ਸਮੱਗਰੀ ਕਿੱਥੋਂ ਲੈਂਦਾ ਹੈ? ਹਾਂਜੀ, ਸਭ ਤੋਂ ਪਹਿਲਾਂ ਪੌਦਾ ਪਾਣੀ ਜੜ੍ਹਾਂ ਰਾਹੀਂ ਜ਼ਮੀਨ ਚੋਂ ਲੈਂਦਾ, ਜ਼ਮੀਨ ਵਿੱਚੋਂ ਲੈਂਦਾ ਹੈ। ਇਹ ਸਾਡਾ ਪਹਿਲਾ ਪੁਆਇੰਟ ਸੀ। ਦੂਸਰਾ ਹੈ, ਦੂਸਰਾ ਅਸੀਂ ਇੱਥੇ ਲਿਖ ਲੈਂਦੇ ਹਾਂ ਕਿ ਕਾਰਬਨ ਡਾਈਆਕਸਾਈਡ ਕਾਰਬਨ ਡਾਈਆਕਸਾਈਡ ਹਵਾ ਤੋਂ ਲੈਂਦਾ। ਤੇ ਤੀਸਰਾ ਪੁਆਇੰਟ ਹੈਗਾ ਸੂਰਜ ਦੀ ਰੋਸ਼ਨੀ ਸੂਰਜ ਤੋਂ ਲੈਂਦਾ। ਤੇ ਚੌਥਾ ਪੁਆਇੰਟ ਹੈਗਾ ਕਲੋਰੋਫਿਲ, ਕਲੋਰੋਫਿਲ ਪੱਤਿਆਂ 'ਚ ਹੁੰਦਾ, ਪੱਤਿਆਂ ਵਿੱਚ ਹੁੰਦਾ ਹੈ। ਤਾਂ ਇਹ ਇਸ ਦੀ ਕੱਚੀ ਸਮੱਗਰੀ ਹੈ। ਪਹਿਲਾ ਪਾਣੀ ਹੈ, ਦੂਸਰਾ ਕਾਰਬਨ ਡਾਈਆਕਸਾਈਡ ਹੈ, ਤੀਸਰਾ ਸੂਰਜ ਦੀ ਰੋਸ਼ਨੀ ਹੈ ਤੇ ਚੌਥਾ ਕਲੋਰੋਫਿਲ ਹੈ। ਪਾਣੀ ਜ਼ਮੀਨ ਤੋਂ, ਕਾਰਬਨ ਡਾਈਆਕਸਾਈਡ ਹਵਾ ਤੋਂ, ਸੂਰਜ ਦੀ ਰੋਸ਼ਨੀ ਸੂਰਜ ਤੋਂ ਤੇ ਕਲੋਰੋਫਿਲ ਪੱਤਿਆਂ ਦੇ ਵਿੱਚ ਹੁੰਦਾ। ਇਸ ਦੇ ਨਾਲ ਇਹ ਕੱਚੀ ਸਮੱਗਰੀ ਇਹਨਾਂ ਥਾਵਾਂ ਤੋਂ ਪ੍ਰਾਪਤ ਕਰਦਾ। ਹੁਣ ਥਰਡ ਪ੍ਰਸ਼ਨ ਹੈਗਾ, ਇਹ ਦੂਜਾ ਅਸੀਂ ਕਰ ਲਿਆ। ਤੀਜਾ ਪ੍ਰਸ਼ਨ ਹੈ, ਸਾਡੇ ਮਿਹਦੇ ਵਿੱਚ ਤੇਜ਼ਾਬ ਦੀ ਕੀ ਮਹੱਤਤਾ ਹੈ? ਤੇਜ਼ਾਬ ਮਿਹਦੇ ਵਿੱਚ ਤੇਜ਼ਾਬੀ ਮਾਧਿਅਮ, ਤੇਜ਼ਾਬ ਮਿਹਦੇ ਵਿੱਚ ਮਿਹਦੇ ਵਿੱਚ ਪੈਪਸਿਨ ਨਾਂ ਦੇ ਐਂਜ਼ਾਈਮ ਦੀ ਕਿਰਿਆ 'ਚ ਮਦਦ ਕਰਦਾ। ਨੰਬਰ ਦੋ, ਭੋਜਨ ਹਜਮ ਕਰਦਾ। ਨੰਬਰ ਤਿੰਨ, ਹਾਨੀਕਾਰਕ ਬੈਕਟੀਰੀਆ ਮਾਰਦਾ। ਹਾਂਜੀ, ਤੇਜ਼ਾਬ ਦੇ ਤਿੰਨ ਕੰਮ ਹੈ। ਇੱਕ ਤਾਂ ਮਿਹਦੇ ਵਿੱਚ ਪੈਪਸਿਨ ਨਾਂ ਦੇ ਐਂਜ਼ਾਈਮ ਦੀ ਕਿਰਿਆ 'ਚ ਸਹਾਇਕ ਹੁੰਦਾ, ਦੂਜਾ ਭੋਜਨ ਹਜਮ ਕਰਦਾ, ਤੀਜਾ ਹਾਨੀਕਾਰਕ ਬੈਕਟੀਰੀਆ ਨੂੰ ਮਾਰਦਾ। ਚੌਥਾ ਪ੍ਰਸ਼ਨ ਆ ਗਿਆ, ਪਾਚਕ ਐਂਜ਼ਾਈਮਾਂ ਦਾ ਕੀ ਕੰਮ ਹੈ? ਸਾਡੇ ਸਰੀਰ ਵਿੱਚ ਪਾਚਕ ਐਂਜ਼ਾਈਮ ਹੈ, ਜਿਵੇਂ ਪੈਪਸਨ ਹੈ ਤੇ ਪੈਪਸਨ ਅਤੇ ਟ੍ਰਿਪਸਨ ਹੈ ਜਿਹੜੇ ਇਹ ਪ੍ਰੋਟੀਨ ਨੂੰ ਪਹਿਲਾਂ ਅਸੀਂ ਲਿਖਦੇ ਹਾਂ ਪਾਚਕ ਐਂਜ਼ਾਈਮ ਕਿਹੜੇ ਕਿਹੜੇ ਆ, ਇਹਦਾ ਆਨਸਰ ਅਸੀਂ ਇੱਥੇ ਲਿਖਾਂਗੇ। ਪਹਿਲਾ ਹੈਗਾ ਪਾਚਕ ਐਂਜ਼ਾਈਮ ਪੈਪਸਨ। ਪੈਪਸਨ ਆ ਜਿਹੜਾ, ਇੱਧਰ ਆਪਾਂ ਪੜ੍ਹਿਆ ਸੀਗਾ ਕਿ ਪੈਪਸਨ ਐਂਜ਼ਾਈਮ ਹੈ ਜਿਹੜਾ, ਐਂਜ਼ਾਈਮ, ਠੀਕ ਆ, ਪੈਪਸਨ ਪ੍ਰੋਟੀਨ ਹਜਮ ਕਰਦਾ, ਪ੍ਰੋਟੀਨ ਹਜਮ ਕਰਨ 'ਚ ਮਦਦ ਕਰਦਾ। ਦੂਸਰਾ ਹੈਗਾ ਅਮਾਈਲੇਜ਼। ਅਮਾਈਲੇਜ਼ ਇਹ ਸਟਾਰਚ ਨੂੰ ਸ਼ੂਗਰ ਵਿੱਚ ਬਦਲਦਾ। ਅਮਾਈਲੇਜ਼ ਸਟਾਰਚ ਨੂੰ ਸਟਾਰਚ ਨੂੰ ਸ਼ੂਗਰ ਵਿੱਚ ਬਦਲਦਾ। ਤੀਸਰਾ ਹੈਗਾ ਐਂਜ਼ਾਈਮ ਲਾਈਪੇਜ਼। ਲਾਈਪੇਜ਼ ਇਹ ਚਰਬੀ ਨੂੰ ਚਰਬੀ ਦੇ ਪਾਚਨ 'ਚ ਮਦਦ ਕਰਦਾ ਜਾਂ ਚਰਬੀ ਦਾ ਪਾਚਨ ਕਰਦਾ। ਇਸ ਤਰ੍ਹਾਂ ਇੱਕ ਐਂਜ਼ਾਈਮ ਟ੍ਰਿਪਸਨ ਹੈ। ਟ੍ਰਿਪਸਨ ਤੇ ਪੈਪਸਨ ਦੋਵੇਂ ਹੀ ਪ੍ਰੋਟੀਨ ਨੂੰ ਹਜ਼ਮ ਕਰਨ ਦਾ ਦਾ ਕੰਮ ਕਰਦੇ ਆ। ਤੇ ਅਮਾਈਲੇਜ਼ ਆ ਜਿਹੜਾ, ਇਹ ਲਾਰ ਗ੍ਰੰਥੀ ਦੇ ਵਿੱਚੋਂ ਆਉਂਦਾ, ਇਹ ਸਟਾਰਚ ਨੂੰ ਸ਼ੂਗਰ 'ਚ ਬਦਲਦਾ। ਲਾਈਪੇਜ਼ ਚਰਬੀ ਦੇ ਪਾਚਨ ਵਿੱਚ ਮਦਦ ਕਰਦਾ। ਹਾਂਜੀ, ਇਹ ਸਾਡੇ ਐਂਜ਼ਾਈਮਾਂ ਦਾ ਕੰਮ ਸੀਗਾ। ਪੰਜਵਾਂ ਪ੍ਰਸ਼ਨ ਹੈਗਾ, ਪਚੇ ਹੋਏ ਭੋਜਨ ਨੂੰ ਜਜ਼ਬ ਕਰਨ ਲਈ ਛੋਟੀ ਆਂਦਰ ਨੂੰ ਕਿਵੇਂ ਡਿਜ਼ਾਈਨ ਕੀਤਾ ਗਿਆ? ਹੁਣ ਅਸੀਂ ਇੱਥੇ ਲਿਖਦੇ ਹਾਂ ਛੋਟੀ ਆਂਦਰ ਬਾਰੇ। ਛੋਟੀ ਆਂਦਰ ਛੋਟੀ ਆਂਦਰ ਦੇ ਦੀ ਸਤ੍ਹਾ ਦੀ ਸਤ੍ਹਾ ਤੇ ਉਂਗਲਾਂ ਵਰਗੀਆਂ ਰਚਨਾਵਾਂ ਹੁੰਦੀਆਂ ਹਨ ਰਚਨਾਵਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਵਿਲਾਈ ਆਖਦੇ ਹਨ ਵਿਲਾਈ ਆਖਦੇ ਹਨ। ਇਹ ਇਹ ਵਿਲਾਈ ਇਹ ਵਿਲਾਈ ਬਹੁਤ ਸਾਰੀਆਂ ਖੂਨ ਦੀਆਂ ਵਹਿਣੀਆਂ ਖੂਨ ਦੀਆਂ ਵਹਿਣੀਆਂ ਜੋ ਪਚੇ ਹੋਏ ਭੋਜਨ ਨੂੰ ਜਜ਼ਬ ਕਰ ਕੇ ਸਰੀਰ ਦੇ ਸਰੀਰ ਦੇ ਹਰ ਇੱਕ ਸੈੱਲ ਤੱਕ ਪਹੁੰਚਾਉਂਦੀਆਂ ਹਨ। ਹਾਂਜੀ, ਇਹ ਮੈਂ ਦੁਬਾਰਾ ਦੱਸ ਦਿੰਨੀ ਆ। ਛੋਟੀ ਆਂਦਰ ਦੀ ਸਤ੍ਹਾ ਤੇ ਉਂਗਲਾਂ ਵਰਗੀਆਂ ਰਚਨਾਵਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਵਿਲਾਈ ਆਖਦੇ ਹਨ। ਇਹ ਵਿਲਾਈ ਬਹੁਤ ਸਾਰੀਆਂ ਖੂਨ ਦੀਆਂ ਵਹਿਣੀਆਂ ਜੋ ਪਚੇ ਹੋਏ ਭੋਜ ਭੋਜਨ ਨੂੰ ਜਜ਼ਬ ਕਰਕੇ ਪਚੇ ਹੋਏ ਭੋਜਨ ਨੂੰ ਜਜ਼ਬ ਕਰਕੇ ਸਰੀਰ ਦੇ ਹਰ ਇੱਕ ਸੈੱਲ ਤੱਕ ਪਹੁੰਚਾਉਂਦੀਆਂ ਹਨ। ਤਾਂ ਭੋ ਜਿਹੜੀ ਛੋਟੀ ਆਂਦਰ ਆ, ਉਸ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੁੰਦਾ ਕਿ ਉਹਦੇ ਅੰਦਰ ਵਿਲਾਈ ਹੁੰਦੇ ਆ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਖੂਨ ਦੀਆਂ ਵਹਿਣੀਆਂ ਹੁੰਦੀਆਂ, ਜੋ ਭੋਜਨ ਨੂੰ ਸੋਖ ਕੇ ਸਰੀਰ ਦੇ ਹਰ ਇੱਕ ਸੈੱਲ ਤੱਕ ਪਹੁੰਚਾਉਂਦੇ ਆ। ਹਾਂਜੀ, ਉਮੀਦ ਕਰਦੀ ਹਾਂ ਕਿ ਇਹਨਾਂ ਸਾਰੇ ਪ੍ਰਸ਼ਨਾਂ ਦੇ ਉੱਤਰ ਤੁਹਾਨੂੰ ਮਿਲ ਗਏ ਹੋਣਗੇ ਤੇ ਹੁਣ ਤੁਸੀਂ ਆਪਣੀ ਕਾਪੀ ਤੇ ਸੁੰਦਰ ਕਰਕੇ ਲਿਖ ਲਵੋਗੇ। Thank you ਬੱਚੋ।